ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹੋਰ ਸਾਰੇ ਵੀ ਠੀਕ ਠਾਕ ਜੀ? ਅੱਜ ਵੀਰੋ ਗੱਲ ਕਰਦੇ ਹਾਂ ਆਪਾਂ ਹਲਦੀ ਰੋਗ ਬਾਰੇ। False Smut ਵੀ ਕਹਿ ਦਿੰਦੇ ਆ, ਝੂਠੀ ਕਾਂਗਿਆਰੀ ਵੀ ਕਹਿ ਦਿੰਦੇ ਆ, ਕਿਤੇ ਡੋਡੀ ਰੋਗ ਵੀ ਕਹਿ ਦਿੰਦੇ ਆ। ਚਲੋ ਵੱਖੋ ਵੱਖਰੇ ਏਰੀਆ ਦੇ ਵਿੱਚ ਵੱਖੋ ਵੱਖਰੇ ਨਾਮ, ਆਪਣੇ ਜ਼ਿਆਦਾਤਰ ਇਹਨੂੰ ਹਲਦੀ ਕਹਿ ਦਿੰਦੇ ਆ। ਹਲਦੀ ਪੈ ਗਈ ਜੀ, ਹਲਦੀ ਰੋਗ ਆ ਗਿਆ ਮਾਝੇ ਦੇ ਵਿੱਚ ਜੇ ਲਾ ਲਈਏ ਤੇ। ਇਹਨਾਂ ਦਿੱਕਤ ਹਾਲੇ ਆਪਣੇ ਇੱਧਰੋਂ ਚਾਲੂ ਹੋਈ ਸੀ ਸਭ ਤੋਂ ਪਹਿਲੋਂ ਪਠਾਨਕੋਟ ਵਾਲੀ ਸਾਈਡ ਤੋਂ। ਅੱਜ ਤੋਂ ਨਾ ਦਸ ਕੁ ਦਿਨ ਪਹਿਲੋਂ ਫੋਟੋਆਂ ਆਈਆਂ, ਵੀਡੀਓ ਆਈਆਂ ਪਠਾਨਕੋਟ ਵਾਲੀ ਸਾਈਡ ਤੋਂ। ਉਹਦੇ ਹੁਣ ਵੱਧਦੀ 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 ਜਿਵੇਂ ਵੱਧਦੀ ਜਾਂਦੀ, ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਵੀ, ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਵੀ ਆ ਗਈ। ਇਹ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਨੂੰ ਆਉਂਦੀ ਹੈ, ਇਹਦੀ ਰੋਕਥਾਮ ਸਾਰਾ ਇਹਦੇ ਬਾਰੇ ਆਪਾਂ ਦੱਸਦੇ ਹਾਂ ਸਹੀ। ਤੇ ਵੈਰਾਈਟੀਆਂ ਜੀ ਸੁਪਰੀਮ ਇੱਕ ਸੌ ਦਸ ਹੋ ਗਿਆ, ਪੀਰ ਇੱਕ ਸੌ ਇਕੱਤੀ ਨੂੰ ਵੀ ਆਉਂਦਾ ਹੀ ਆ, ਪੀਰ ਇੱਕ ਸੌ ਛੱਬੀ ਨੂੰ ਵੀ ਆਉਂਦੀ ਆ, ਸਾਵਾ ਦਾ ਤਿਹੱਤਰ ਜ਼ੀਰੋ ਇੱਕ ਹੋ ਗਿਆ, ਸਾਵਾ ਦਾ ਪਚੱਤਰ ਜ਼ੀਰੋ ਇੱਕ ਹੋ ਗਿਆ, ਇਹਨੂੰ ਬਹੁਤ ਆਉਂਦੀ ਕਿਉਂਕਿ ਮੌਸਮ ਬਹੁਤ ਭੈੜਾ। ਜੇ ਅੱਜ ਹੀ ਪੱਛੋਂ ਦੀ ਹਵਾ ਚੱਲ ਜੇ ਨਾ, ਸਭ ਕੁਝ ਸੈੱਟ ਹੋ ਜੇ, ਪੂਰਾ ਚੱਲਣ ਦਿਆ। ਇੱਕ ਟੈਂਪਰੇਚਰ ਘੱਟ ਆ, ਹਿਊਮਿਡਿਟੀ ਵੇਖੋ ਕਿੰਨੀ ਆ, ਨੱਬੇ ਤੱਕ ਕਈ ਵਾਰ ਚੱਲ ਜਾਂਦੀ, ਪਚਾਸੀ ਨੱਬੇ। ਤੇ ਇਹ ਕਰਕੇ ਬਿਮਾਰੀਆਂ ਜ਼ਿਆਦਾ ਆਉਂਦੀਆਂ। ਜਿਹੜੇ ਭਰਾਵਾਂ ਨੇ ਤੇ ਗੋਭ ਦੇ ਵੇਲੇ ਕੀਤੀ ਆ ਗਲੈਲੀਓ ਵੇ ਦੀ ਸਪਰੇਅ, ਤੇ ਉਹਦੀਆਂ ਦੋ ਹੋਣ ਤੇ ਫਿਰ ਉਹ ਚਲੋ ਫਰਕ ਪਾਉਂਦੀਆਂ। ਇੱਕ ਤੇ ਗੋਭ ਟਾਈਮ ਹੋ ਗਈ, ਇੱਕ ਜਦੋਂ ਮੁੰਜਰਾਂ ਕੱਢ ਆਇਆ, ਮਾੜੀ ਮਾੜੀ ਮੁੰਜਰ ਝੁਕਣ ਲੱਗੀ, ਉਦੋਂ ਸਪਰੇਅ ਕਰ ਦਈਏ, ਉੱਥੇ ਆਪਣਾ ਡੋਡੀ ਰੋਗ ਨਹੀਂ ਆਊਗਾ। ਜਾਂ ਜਿਹੜੇ ਭਰਾਵਾਂ ਨੇ ਕਾਪਰ ਕੀਤੀ, ਉੱਥੇ ਡੋਡੀ ਰੋਗ ਨਹੀਂ ਆਊਗਾ। ਠੀਕ ਹੈ ਜੀ। ਜਿੱਥੇ ਦੋਵੇਂ ਸਪਰੇਵਾਂ ਨਹੀਂ ਹੋਈਆਂ, ਚਲੋ ਜਿੰਨਾ ਇਹ ਭਰਾਵਾਂ ਦੇ ਬਚਾਅ ਹੈ ਬਹੁਤ ਵਧੀਆ, ਪਰ ਜਿੱਥੇ ਇਹ ਬਿਮਾਰੀ ਆ ਗਈ ਆ, ਉਹਦਾ ਹੁਣ ਦਵਾਈਆਂ ਤੁਹਾਨੂੰ ਦੱਸ ਦਿੰਨੇ ਆ, ਬਾਕੀ ਤੁਸੀਂ ਵੇਖ ਲਿਓ ਕਿਹੜੀ ਕਰਨੀ ਆ। ਠੀਕ ਹੈ ਜੀ। ਇਹ ਪਹਿਲੇ ਨੰਬਰ ਤੇ ਤੇ ਆ ਗਈ ਜੀ, ਪਹਿਲਾਂ ਆਉਂਦੀ ਹੁੰਦੀ ਸੀ ਇੱਕ ਆ ਸਜੰਟਾ ਦੀ ਆ ਕਵਚ ਦੇ ਨਾਮ ਤੇ। ਜੇ ਕਿਸੇ ਭਰਾ ਨੂੰ ਉਹ ਮਿਲਦੀ ਆ, ਉਹ ਲੈ ਲਓ। ਠੀਕ ਹੈ ਜੀ। ਜੇ ਉਹ ਨਹੀਂ ਮਿਲਦੀ, ਹੁਣ ਸਪਲੈਸ਼ ਆਈ ਆ ਸਜੰਟਾ ਦੀ ਸਪਲੈਸ਼ ਦੇ ਨਾਂ ਤੇ, ਉਹਦੀਆਂ ਫੋਟੋਆਂ ਵੀ ਆਪਾਂ ਵੀਡੀਓ 'ਚ ਲਾ ਦਿੰਨੇ ਆ। ਵਧੀਆ ਹੱਲ ਆ ਜੀ ਉਹਨਾਂ ਦਾ ਪੂਰਾ ਸਪਲੈਸ਼ ਦਵਾਈ, ਤੇ ਉਹਦੀ ਡੋਜ਼ ਹੈਗੀ ਜੀ ਢਾਈ ਸੌ ਗ੍ਰਾਮ ਪਰ ਏਕੜ ਦੀ, ਢਾਈ ਸੌ ਗ੍ਰਾਮ। ਇੱਕ ਹੋਰ ਦੱਸਦਾ ਕਿ ਆਪਣੇ ਏਰੀਏ ਦੇ ਵਿੱਚ ਬੀ ਐਲ ਬੀ ਵੀ ਬਹੁਤ ਆਉਂਦੀ, ਜਿਹੜੇ ਜਿਹੜੇ ਭਰਾਵਾਂ ਦੇ ਹਲਦੀ ਰੋਗ ਆ ਗਿਆ, ਉਹਨਾਂ ਸਪਰੇਅ ਕਰਨੀ ਆ, ਜਿਵੇਂ ਸਪਲੈਸ਼ ਕਰਨੀ ਆ, ਬੈਕਟਾ ਵਾਈਪ ਉਹਦੇ ਵਿੱਚ ਜ਼ਰੂਰ ਪਾ ਲਿਓ, ਕਿਉਂਕਿ ਬੀ ਐਲ ਬੀ ਤੋਂ ਹੋਰ ਬਥੇਰੀਆਂ ਦਵਾਈਆਂ ਹੈਗੀਆਂ ਆ, ਸੂਡੋ ਮਨਾਸ ਵਾਲਾ ਟੈਕਨੀਕਲ, ਉਹ ਜ਼ਰੂਰ ਵਰਤਿਓ ਜੇ। ਚਲੋ ਅਸੀਂ ਤੇ ਬੈਕਟਾ ਵਾਈਪ ਵਰਤਦੇ ਹੁੰਦੇ, ਗੋ ਟਾਈਮ ਹੀ ਪਵਾ ਦਈਦੀ ਆ। ਤੇ ਸਪਲੈਸ਼ ਢਾਈ ਸੌ ਗ੍ਰਾਮ। ਜੇ ਉਹ ਨਹੀਂ ਮਿਲਦੀ ਕਿਸੇ ਭਰਾ ਨੂੰ ਤਾਂ ਜਟਾਇਓ ਦਵਾਈ ਆਉਂਦੀ ਆ, ਆਪਾਂ ਫੋਟੋਆਂ ਸਾਰੀਆਂ ਦੀਆਂ ਲਾ ਦਾਂਗੇ। ਜਟਾਇਓ ਦਵਾਈ, ਉਹਦੀ ਵੀ ਡੋਜ਼ ਹੈਗੀ ਆ ਜੀ ਢਾਈ ਸੌ ਗ੍ਰਾਮ। ਠੀਕ ਹੈ ਜੀ। ਜੇ ਉਹ ਵੀ ਨਹੀਂ ਮਿਲਦੀ ਜਿਹੜੀ ਜਟਾਇਓ, ਉਹਦੇ ਨਾਲ ਵੀ ਬੈਕਟਾ ਵਾਈਪ ਹੈ ਜੀ, ਨਾਲੇ ਉਹ ਹਲਦੀ ਰੋਗ ਤੇ ਵੀ ਵਧੀਆ ਕੰਮ ਕਰੂਗੀ ਤੇ ਬੀ ਐਲ ਬੀ ਤੇ ਵੀ ਵਧੀਆ ਕੰਮ ਕਰੂਗੀ। ਕੋਸ਼ਿਸ਼ ਕਰੋਗੀ ਇਹੋ ਦਵਾਈਆਂ ਪਾਈਆਂ ਜਾਣ। ਜੇ ਇਹ ਵੀ ਨਹੀਂ ਕਿਸੇ ਭਰਾ ਨੂੰ ਮਿਲਦੀ ਤੇ ਇੱਕ ਫੋਲੀਓ ਗੋਲਡ ਦਵਾਈ ਆਉਂਦੀ ਹੈ ਜੀ, ਉਹ ਵੀ ਸਜੰਟਾ ਕੰਪਨੀ ਦੀ ਆ, ਪਰ ਉਹ 'ਚ ਟੈਕਨੀਕਲ ਦੀ ਮਾਤਰਾ ਥੋੜ੍ਹੀ ਘੱਟ ਹੁੰਦੀ ਆ। ਠੀਕ ਹੈ ਜੀ। ਜੇ ਇਹ ਇਹ ਮੰਨ ਲਓ ਤਿੰਨੇ ਦਵਾਈਆਂ ਆਪਾਂ ਨੂੰ ਨਹੀਂ ਮਿਲਦੀਆਂ ਤੇ ਉਹ ਤੁਸੀਂ ਪਾ ਸਕਦੇ ਜੀ ਫੋਲੀਓ ਗੋਲਡ। ਠੀਕ ਹੈ ਜੀ। ਉਸ ਤੋਂ ਬਾਅਦ ਹੁਣ ਜੇ ਅਖੀਰਲੀ ਦਵਾਈ ਕਰ ਲਈ, ਜੇ ਇਹ ਵੀ ਨਹੀਂ ਕਿਸੇ ਨੂੰ ਮਿਲਦੀ, ਫਿਰ ਗਲਾਂਜਾ ਦੇ ਨਾਮ ਤੇ ਦਵਾਈ ਆਉਂਦੀ ਆ, ਫੋਟੋਆਂ ਆਪਾਂ ਸਾਰੀਆਂ ਲਾ ਦਾਂਗੇ। ਗਲਾਂਜਾ ਨਾਮ ਦੇ ਗਲਾਂਜਾ ਦੇ ਨਾਮ ਤੇ ਦਵਾਈ ਆਉਂਦੀ ਆ, ਉਹ ਆਪਾਂ ਉਹਦੀ ਵੀ ਡੋਜ਼ ਹੈਗੀ ਜੀ ਢਾਈ ਢਾਈ ਸੌ ਗ੍ਰਾਮ ਪਰ ਏਕੜ ਦੀ। ਪਰ ਇਹਦੇ ਵਿੱਚ ਇੱਕ ਕੰਮ ਕਰਿਓ ਕਿ ਇਹਦੇ ਵਿੱਚ ਜਿਹੜਾ ਪਾਣੀ ਹੈ ਨਾ, ਪਾਣੀ ਆਪਾਂ ਕਿੱਲੇ ਦਾ ਦੋ ਸੌ ਲੀਟਰ ਹੀ ਲਾਇਓ ਜੇ ਰਿਜ਼ਲਟ ਲੈਣੇ ਆ, ਤੇ ਸ਼ਾਮ ਦੇ ਟਾਈਮ ਹੋ ਸਕਦਾ ਤੇ ਮੇਰੇ ਭਰਾ ਸਪਰੇਅ ਕਰਿਓ ਜੀ, ਤੇ ਦੋ ਸੌ ਲੀਟਰ ਹੀ ਪਾਣੀ ਲਾਇਓ। ਹਲਦੀ ਦਾ ਇੰਨਾ ਕੀ ਅਟੈਕ ਆ ਜੀ, ਇਹਦਾ ਹਿਸਾਬ ਹੀ ਕੋਈ ਨਹੀਂ ਜੀ। ਤੇ ਦੋ ਸੌ ਲੀਟਰ ਤੋਂ ਘੱਟ ਪਾਣੀ ਨਾ ਲਵਾਇਓ, ਸ਼ਾਮ ਦੇ ਟਾਈਮ ਸਪਰੇਅ ਕਰ ਦਿਓ, ਬਹੁਤਾ ਵਧੀਆ। ਜਿਹੜੀ ਗਲਾਂ ਆ ਗਲਾਂਜਾ ਦੀ ਗੱਲ ਕੀਤੀ ਆ, ਗਲਾਂਜਾ ਦੇ ਵਿੱਚ ਜਿਹੜਾ ਇਹ ਵੈਕਟਾ ਵਾਈਪ ਮਿਕਸ ਨਹੀਂ ਹੋਣੀ, ਕਿਉਂਕਿ ਉਹਦੇ ਵਿੱਚ ਕਸੁੱਗਾ ਮਾਈਸਿਨ ਆ ਗਿਆ। ਹੋ ਸਕਦਾ ਤੇ ਮਾਈਸਿਨ ਗਰੁੱਪ ਤੋਂ ਬਚੋ, ਆਪਾਂ ਅੱਗੇ ਵੀ ਆਖਿਆ ਸੀ ਨਾ ਕਰੋ, ਪਰ ਉਹ ਤਾਂ ਆਖੀਏ ਜੇ ਕਿਸੇ ਭਰਾ ਨੂੰ ਕੋਈ ਦਵਾਈ ਨਹੀਂ ਮਿਲਦੀ ਤੇ ਇਹ ਵੀ ਆਖਰੀ ਹਥਿਆਰ ਹੈਗਾ ਗਲਾਂਜਾ ਵਾਲਾ ਵੀ, ਠੀਕ ਹੈ ਜੀ। ਪਰ ਉਹਦੇ ਵਿੱਚ ਕਸੁੱਗਾ ਮਾਈਸਿਨ ਆ, ਚਲੋ ਆਪਾਂ ਉਹ ਕਹਿੰਦੇ ਨਹੀਂ ਕਿ ਵਰਤੋ, ਪਰ ਜੇ ਕਿਸੇ ਭਰਾ ਨੂੰ ਨਹੀਂ ਮਿਲਦੀ, ਮਜਬੂਰੀ ਫਿਰ ਵਰਤਣੀ ਵੀ ਪੈਣੀ ਆ। ਦਵਾਈਆਂ ਇੱਕ ਵਾਰ ਫੇਰ ਦੱਸ ਦਿੰਨੇ ਆ। ਕਵਚ, ਜੇ ਉਹ ਨਹੀਂ ਮਿਲਦੀ ਤਾਂ ਸਪਲੈਸ਼ ਲੈ ਲਓ, ਠੀਕ ਹੈ ਜੀ। ਉਹ ਨਹੀਂ ਮਿਲਦੀ ਤੇ ਤੁਹਾਨੂੰ ਤੁਸੀਂ ਜਟਾਇਓ ਲੈ ਲਓ, ਠੀਕ ਹੈ ਜੀ। ਉਹ ਵੀ ਨਹੀਂ ਮਿਲਦੀ ਤੇ ਤੁਸੀਂ ਫੋਲੀਓ ਗੋਲਡ ਵਰਤ ਸਕਦੇ ਜੇ। ਫੋਲੀਓ ਗੋਲਡ ਜੀ ਪਰ ਟੈਕਨੀਕਲ ਦੀ ਮਾਤਰਾ ਥੋੜ੍ਹੀ ਘੱਟ ਆ, ਤੇ ਜੇ ਤੁਹਾਨੂੰ ਸਪਲੈਸ਼ ਤੇ ਪਲੱਸ ਜਤਾਇਓ ਮਿਲ ਜੇ ਤੇ ਕਿਆ ਬਾਤਾਂ ਜੀ, ਨਾਲ ਉਹਦੇ ਬੈਕਟਾ ਵਾਈ ਪੈ ਜੇ ਇੱਕ ਲੀਟਰ ਪ੍ਰਤੀ ਏਕੜ ਦੀ। ਤੇ ਜੇ ਆਪਾਂ ਮੰਨ ਲਓ ਕਿ ਜੇ ਕੋਈ ਭਰਾ ਜਿਵੇਂ ਕਹਿੰਦੇ ਤੇਲੇ ਵਾਲੀ, ਸੁੰਡੀ ਵਾਲੀ, ਉਹ ਆਪਾਂ ਨਾਲ ਪਾ ਸਕਦੇ ਹਾਂ, ਕੋਈ ਚੱਕਰ ਨਹੀਂ ਆ। ਜਿਹੜੀ ਆ ਗਲਾਂਜਾ ਇਹ ਇਕੱਲੀ ਹੋਣੀ, ਇਹਦੇ ਨਾਲ ਕੋਈ ਤੇਲੇ ਵਾਲੀ ਕੋਈ ਸੁੰਡੀ ਵਾਲੀ ਨਹੀਂ ਪੈਣੀ। ਜਿਹੜੀ ਆਪਣੀ ਹੈਗੀ ਆ ਜੀ ਸਪਲੈਸ਼ ਪਲੱਸ ਜਟਾਇੂ, ਇਹਦੇ ਨਾਲ ਤੇਲੇ ਵਾਲੀ ਸੁੰਡੀ ਵਾਲੀ ਜਿਹੜੀ ਮਰਜ਼ੀ ਪਾਇਓ, ਤੇ ਗਲਾਂਜਾ ਇਕੱਲੀ ਹੋਣੀ ਜੀ, ਇਹਦੇ ਨਾਲ ਕੋਈ ਮਿਕਸ ਨਹੀਂ ਹੋਣੀ, ਠੀਕ ਹੈ ਜੀ। ਓਕੇ ਜੀ, ਧੰਨਵਾਦ ਜੀ।